ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਆਪਾਂ ਆਏ ਹਾਂ ਜੀ ਰਾਣਾ ਫੈਸ਼ਨ ਬੁਟੀਕ, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਨੀਅਰ ਬੱਸ ਸਟੈਂਡ, ਮੌੜ ਮੰਡੀ, ਡਿਸਟ੍ਰਿਕਟ ਬਠਿੰਡਾ। ਬਠਿੰਡੇ ਵਿੱਚ ਰਹਿ ਜਾਂਦਾ ਜੀ ਮੌੜ ਮੰਡੀ। ਅੱਜ ਆਪਾਂ ਤੁਹਾਡੇ ਵਾਸਤੇ ਵਰਕ ਵਾਲੇ ਹੀ ਲੈ ਕੇ ਆਏ ਹਾਂ ਜੀ। ਸਾਰੀ ਵੈਰਾਈਟੀ ਤੁਹਾਨੂੰ ਵਰਕ ਵਾਲੀ ਹੀ ਦਿਖਾਵਾਂਗੇ। ਬਹੁਤ ਸੋਹਣੇ ਡਿਜ਼ਾਈਨਰ ਪਾਰਟੀ ਵੀਅਰ ਪੀਸ ਆਉਣਗੇ ਜੀ ਅੱਜ ਆਪਣੇ ਕੋਲੇ ਸਾਰੇ। ਜਿੰਨੀ ਵੀ ਵੈਰਾਈਟੀ ਰਹੂਗੀ, ਇਹ ਆਪਣੀ ਪਾਰਟੀ ਵੀਅਰ ਰਹੂਗੀ ਜੀ। ਵਿਦਆਊਟ ਲਾਈਨਿੰਗ ਬਣਨ ਵਾਲੇ ਪੀਸ ਨੇ, ਵਿਦਆਊਟ ਲਾਈਨਿੰਗ ਬਣਨਗੇ ਜੀ। ਆਹ ਆਪਣਾ ਫਸਟ ਡਿਜ਼ਾਈਨ ਆ ਗਿਆ ਜੀ। ਆਹ ਆਪਣਾ ਆ ਗਿਆ ਜੀ ਫਸਟ ਡਿਜ਼ਾਈਨ। ਕਲਰ ਹੈਗਾ ਜੀ ਇਹ ਗ੍ਰੇ, ਡਾਰਕ ਗ੍ਰੇ ਕਲਰ ਹੈ ਜੀ, ਕਾਰਬਨ ਜਾਂ ਗ੍ਰੇ ਕਲਰ ਹੈ। ਆ ਵਰਕ ਹੈ ਜੀ ਸਾਰਾ ਇਸ ਦੇ ਵਿੱਚ। ਆ ਜਿਹੜਾ ਫਰੰਟ ਹੈਗਾ ਨਾ, ਫਰੰਟ ਵਾਲੀ ਵੇਲ, ਇਹ ਵੀ ਵਰਕ ਦੀ ਹੈ ਜੀ, ਤੇ ਆ ਉੱਪਰ ਵਾਲੀ ਜਿਹੜੀ ਪੈਨਲ ਵਰਕ ਦੇ ਵਿੱਚ ਵਾਲੇ ਹੈਗੇ, ਇਹ ਵੀ ਵਰਕ ਆ ਗਿਆ ਜੀ। ਆਹ ਫਲਾਰ ਵੀ ਇਸ ਦੇ ਵਿੱਚ ਵਰਕ ਦੇ ਆ ਗਏ ਸਾਰੇ। ਤੇ ਆਹ ਹੈਗਾ ਜਿਹੜਾ ਇਹ ਡਿਜੀਟਲ ਪ੍ਰਿੰਟ ਹੈ ਜੀ। ਆਹ ਵਾਲਾ ਪੈਨਲ ਬਣਿਆ ਨਾ ਜਿਹੜਾ, ਇਹ ਡਿਜੀਟਲ ਪ੍ਰਿੰਟ ਦਾ ਆ ਗਿਆ ਜੀ, 3D printing ਹੈ ਇਹ। ਤੇ ਬਾਜੂ ਆਉਣਗੀਆਂ ਇਹੋ ਜਿਹੀਆਂ ਜੀ। ਆਹ ਬਾਜੂ ਰਹਿ ਗਈਆਂ ਜੀ। ਆ ਫਰੰਟ ਰਹੂਗਾ ਜੀ ਪੀਸ ਦਾ ਤੇ ਬੈਕ ਰਹੂਗੀ ਜੀ ਇਸ ਤਰ੍ਹਾਂ। ਬੈਕ ਓਨਲੀ ਆ ਜਿਹੜਾ ਮੂਹਰੇ ਘੇਰ ਤੇ ਪੱਟੀ ਆ ਗਈ ਨਾ, ਇਸ ਤਰ੍ਹਾਂ ਦੀ ਹੀ ਰਹੂਗੀ। ਇਹ ਪੱਟੀ ਨਹੀਂ ਹੈਗੀ, ਪ੍ਰਿੰਟ ਹੈਗਾ। ਇਦਾਂ ਦਾ ਹੀ ਪ੍ਰਿੰਟ ਹੈ ਜਿਹੜਾ ਉਹ ਬੈਕ ਤੇ ਰਹੂਗਾ ਜੀ। ਬਾਟਮ ਹੈ ਜਿਹੜੀ ਇਸਦੀ ਪਲੇਨ ਰਹੂਗੀ ਜੀ। ਸ਼ਿਕਾਇਤ ਕੋਈ ਨਹੀਂ ਜੀ। ਵਿਦਆਊਟ ਲਾਈਨਿੰਗ ਬਣਨ ਵਾਲਾ ਪਾਰਟੀ ਵੀਅਰ ਬਹੁਤ ਸੋਹਣਾ ਪੀਸ ਹੈ ਜੀ। ਦੁਪੱਟਾ ਰਹੂਗਾ ਜੀ ਇਸ ਦਾ ਪਿਓਰ ਦਾ। ਦੁਪੱਟਾ ਰਹੂਗਾ ਜੀ ਇਸ ਦਾ ਪਿਓਰ ਦਾ। ਤੁਹਾਨੂੰ ਦੁਪੱਟਾ ਦਿਖਾਉਂਦੇ ਹਾਂ ਖੋਲ੍ਹ ਕੇ। ਸਾਰੀ ਗੱਲਬਾਤ ਤਾਂ ਦੁਪੱਟੇ ਤੇ ਹੀ ਹੈ ਜੀ। ਹਾਂਜੀ, ਦੁਪੱਟਾ ਰਹੂਗਾ ਜੀ ਆਹ ਵਾਲਾ, ਬਹੁਤ ਸੋਹਣਾ ਦੁਪੱਟਾ ਹੈ ਜੀ। ਪ੍ਰਾਈਸ ਰਹੂਗਾ ਜੀ ਇਸ ਦਾ 1450 ਰੁਪਏ। 1450 ਰੁਪਏ ਪ੍ਰਾਈਸ ਰਹੂਗਾ ਜੀ ਇਸ ਦਾ। ਜਿਹੜਾ ਆਪਾਂ ਤੁਹਾਨੂੰ ਆਹ ਸੂਟ ਦਿਖਾ ਰਹੇ ਹਾਂ, 1450 ਰੁਪਏ ਪ੍ਰਾਈਸ ਰਹੂਗਾ ਜੀ। ਸ਼ਿਪਿੰਗ ਇਸ ਦੇ ਵਿੱਚ ਐਡ ਨਹੀਂ ਹੈਗੀ ਗੀ, ਸ਼ਿਪਿੰਗ ਹੈ ਜਿਹੜੀ ਉਹ ਅਲੱਗ ਤੋਂ ਰਹੂਗੀ। ਆਹ ਆਪਣੇ ਕੋਲੇ ਫਸਟ ਕਲਰ ਆ ਗਿਆ ਜੀ, ਇਹ ਕਾਰਬਨ ਗ੍ਰੇ ਕਲਰ ਹੈ। ਇੱਕ ਭੈਣ ਨੇ ਅੱਜ ਕਾਲ ਕਰੀ ਸੀਗੀ, ਕਹਿੰਦੇ ਤੁਸੀਂ ਨਾ ਸਾਰੇ ਜਿਹੜੇ ਸੂਟ ਆ ਉਹ ਲਿਫਾਫੇ ਚੋਂ ਬਾਹਰ ਕੱਢ ਕੇ ਦਿਖਾਇਆ ਕਰੋ। ਹਾਂਜੀ, ਅਸੀਂ ਜਿੰਨਾ ਕੁ ਕਰ ਸਕਦੇ ਹਾਂ ਓਨਾ ਕੁ ਕਰ ਦਿੰਦੇ ਹਾਂ। ਹਾਂਜੀ, ਸਾਰੇ ਲਿਫਾਫੇ ਚੋਂ ਬਾਹਰ ਕੱਢ ਕੇ ਦਿਖਾ ਦਿੰਦੇ ਹਾਂ ਤੁਹਾਨੂੰ। ਆਹ ਆ ਗਿਆ ਜੀ ਆਪਣਾ ਮਹਿੰਦੀ ਕਲਰ।
ਆ ਗਿਆ ਜੀ ਮਹਿੰਦੀ ਕਲਰ, ਦੇਖੋ ਤੁਹਾਨੂੰ ਕਿੱਦਾਂ ਕਲੀਅਰ ਹੋ ਰਿਹਾ। ਆ ਇਸ ਦਾ ਆ ਗਿਆ ਜੀ ਦੁਪੱਟਾ, ਮਹਿੰਦੀ ਕਲਰ ਆ ਗਿਆ ਜੀ। ਤੇ ਅਗਲਾ ਕਲਰ ਆ ਜਾਊਗਾ ਜੀ ਆਪਣਾ ਵਾਈਨ ਕਲਰ। ਅਗਲਾ ਆ ਜਾਊਗਾ ਜੀ ਆਪਣਾ ਵਾਈਨ ਕਲਰ। ਅਗਲਾ ਆ ਗਿਆ ਜੀ ਆਪਣਾ ਵਾਈਨ ਕਲਰ। ਥੋੜਾ ਵਨੀਤ ਇਹਨਾਂ ਨੂੰ ਨਾ ਜ਼ੂਮ ਕਰਕੇ ਦਿਖਾਓ ਤਾਂ ਕਿ ਕਲਰ ਹੈ ਜਿਹੜਾ ਉਹ ਕਲੀਅਰ ਹੋ ਜੇ ਸਾਰਿਆਂ ਨੂੰ। ਆ ਵਾਈਨ ਕਲਰ ਆ ਗਿਆ ਜੀ, ਆ ਮਹਿੰਦੀ ਆ ਗਿਆ ਤੇ ਗ੍ਰੇ ਆਪਾਂ ਨੇ ਤੁਹਾਨੂੰ ਖੋਲ ਕੇ ਦਿਖਾਤਾ ਜੀ। ਇਹ ਕਲਰ ਰਹਿਣਗੇ ਜੀ ਇਸ ਦੇ ਵਿੱਚ। ਪ੍ਰਾਈਸ ਰਹੂਗਾ 1450 ਰੁਪਏ ਓਨਲੀ। ਪਾਰਟੀ ਵੀਅਰ ਸੂਟ ਨੇ ਜੀ ਇਹ 1450 ਵਾਲੇ। ਹਾਂਜੀ, ਇੱਕ ਭੈਣ ਦੀ ਕਾਲ ਆਈ ਸੀਗੀ, ਕਹਿੰਦੇ ਸਾਨੂੰ ਸੋਫੀਆ ਦੇ ਦਿਖਾਓ। ਦੇਖੋ ਸੋਫੀਆ ਜਿਹੜਾ ਆਪਣੇ ਕੋਲੇ ਆਇਆ ਸੀ ਉਹ ਸੋਲਡ ਆਊਟ ਉਸੇ ਦਿਨ ਹੀ ਹੋ ਚੁੱਕਿਆ ਹੈ ਤੇ ਨਿਊ ਹੈ ਜਿਹੜਾ ਆਪਣੇ ਕੋਲੇ ਉਹ ਡਿਜ਼ਾਈਨ ਆ ਜਾਣਗੇ ਜੀ। 1-2 ਦਿਨ ਤੁਹਾਨੂੰ ਵੇਟ ਕਰਨੀ ਪਊਗੀ ਤੇ ਫਿਰ ਆਪਾਂ ਤੁਹਾਨੂੰ ਸੋਫੀਆ ਦਿਖਾਵਾਂਗੇ ਜੀ ਨਵੇਂ ਡਿਜ਼ਾਈਨਾਂ ਦੇ ਵਿੱਚ। ਜੇ ਕੋਈ ਰਿਪੀਟ ਆਇਆ ਕੋਈ ਗੱਲ ਨਹੀਂ, ਰਿਪੀਟ ਵੀ ਦਿਖਾਵਾਂਗੇ, ਜੇ ਨਵੇਂ ਆਏ ਤਾਂ ਨਵੇਂ ਵੀ ਦਿਖਾਵਾਂਗੇ। ਸੋਫੀਆ ਨੰਬਰ ਹੈ ਜੀ ਜਿਹੜਾ ਏਕੇ ਦਾ, ਉਹ ਇੱਕੋ ਹੀ ਹੁੰਦਾ, ਉਸ ਦੇ ਵਿੱਚ ਇੱਕੋ ਹੀ ਤਰ੍ਹਾਂ ਦਾ ਕੱਪੜਾ ਲੱਗਿਆ ਹੋਇਆ ਹੁੰਦਾ। ਕਿਸੇ ਭੈਣ ਨੇ ਕੁਐਸਚਨ ਕਰਿਆ ਸੀਗਾ ਕਿ ਇਹ ਸੋਫੀਆ ਦੇ ਵਿੱਚ ਘੱਟ ਰੇਂਜ ਵਾਲਾ ਨਹੀਂ, ਘੱਟ ਰੇਂਜ ਵਾਲਾ ਨਹੀਂ ਹੁੰਦਾ ਜੀ। ਸੋਫੀਆ ਇੱਕੋ ਹੀ ਨੰਬਰ ਹੈ ਜੀ, ਇੱਕੋ ਹੀ ਕੁਆਲਿਟੀ ਬਣੀ ਹੈ ਏਕੇ ਦੇ ਵਿੱਚ, ਇੱਕੋ ਹੀ ਤਰ੍ਹਾਂ ਦਾ ਕੱਪੜਾ, ਉਹਦੇ ਵਿੱਚ ਹਲਕੀ ਕੁਆਲਿਟੀ ਵਾਲਾ ਏਕੇ ਟੈਕਸ ਦੇ ਵਿੱਚ ਬਣਿਆ ਹੀ ਨਹੀਂ ਜੀ, ਨਾ ਹੀ ਉਸ ਤੋਂ ਹੋਰ ਵੱਧ ਵਧੀਆ ਵਾਲਾ ਬਣਿਆ। ਉਹ 700 ਵਾਲਾ ਇੱਕੋ ਹੀ ਹੈ ਜੀ। ਇਸ ਦਾ ਆਪਾਂ ਤੁਹਾਨੂੰ ਮਹਿੰਦੀ ਜਾਂ ਯੈਲੋ ਕਲਰ ਹੈ ਜੀ। ਯੈਲੋ ਕਲਰ ਦੇ ਵਿੱਚ ਥੋੜਾ ਜਿਹਾ ਮਤਲਬ ਕਿ ਉਹ ਨਹੀਂ ਹੈਗਾ, ਮਸਟਰਡ ਟੋਨ ਜੀ ਵਾਲਾ ਯੈਲੋ ਆ ਗਿਆ। ਇਸ ਦੀ ਬੈਕ ਫਰੰਟ ਹੈ ਜਿਹੜੀ ਉਹ ਸੇਮ ਰਹੂਗੀ, ਇਸ ਦਾ ਬੈਕ ਫਰੰਟ ਸੇਮ ਰਹੂਗਾ ਜੀ। ਆਹ ਡਿਜ਼ਾਈਨ ਨਾ ਆਪਣੇ ਕੋਲੇ ਪਹਿਲਾਂ ਇੱਕ ਹੋਰ ਕੈਟਲੌਗ ਆਈ ਸੀ, ਉਹਦੇ ਵਿੱਚ ਵੀ ਆਇਆ ਸੀਗਾ, ਆਪਣੇ ਕੋਲੇ ਇਹ ਪਹਿਲਾਂ ਵੀ ਆ ਗਿਆ, ਬਟ ਕੈਟਲੌਗ ਦੇ ਵਿੱਚ ਕੀ ਹੈ, ਦੋ ਹੀ ਸੂਟ ਆਉਂਦੇ ਹੁੰਦੇ ਨੇਗੇ, ਉਹ ਦੋ ਸੂਟਾਂ ਦੇ ਵਿੱਚ ਆਇਆ ਸੀਗਾ ਜੀ। ਇੱਕ ਮਿੰਟ, ਇਹਦੇ ਵਿੱਚ ਵਰਕ ਹੋਣਾ ਚਾਹੀਦਾ ਸੀ, ਦੇਖੀਏ ਆਪਾਂ।
ਹੈਗਾ। ਇਹਦੇ ਵਿੱਚ ਵਰਕ ਹੈ ਜੀ। ਜਿਹੜਾ ਆਪਣੇ ਕੋਲੇ ਪਹਿਲਾਂ ਆਇਆ ਸੀ ਨਾ ਕੈਟਲੌਗ ਦੇ ਵਿੱਚ, ਉਹਦੇ ਵਿੱਚ ਵਰਕ ਨਹੀਂ ਸੀਗਾ, ਇਹਦੇ ਵਿੱਚ ਵਰਕ ਹੈਗਾ। ਵਰਕ ਦਿਖਾਉਂਦੇ ਆਪਾਂ ਤੁਹਾਨੂੰ ਕਿੱਥੇ ਹੈਗਾ ਇਸ ਵਿੱਚ। ਇਹ ਆਹ ਵਾਲਾ ਆ ਗਿਆ ਨਾ ਜਿਹੜਾ ਆਹ ਥ੍ਰੈਡ ਹੈ ਜੀ, ਆਹ ਸਾਰਾ ਫਲਾਰ ਹੈ ਨਾ ਜਿਹੜਾ ਇਹ ਥ੍ਰੈਡ ਦਾ ਜੀ। ਆਹ ਵੀ ਆਹ ਸਾਰਾ ਫਲਾਰ ਹੈ ਜਿਹੜਾ ਇਹ ਥ੍ਰੈਡ ਦਾ ਜੀ। ਔਰ ਅਗਲਾ ਫਲਾਰ ਆਹ ਵਾਲਾ ਥ੍ਰੈਡ ਦਾ ਜੀ। ਇੱਕ ਆਹ ਫਲਾਰ ਥ੍ਰੈਡ ਦਾ ਜੀ ਔਰ ਇੱਕ ਆਹ ਥ੍ਰੈਡ ਦਾ ਜੀ, ਬਾਕੀ ਸਾਰਾ ਡਿਜੀਟਲ ਪ੍ਰਿੰਟ ਹੈ ਜੀ। ਬਾਟਮ ਇਸ ਦੀ ਆ ਰਹੇਗੀ ਜੀ। ਕਲਰ ਕਲੀਅਰ ਹੈ ਵਨੀਤਾ? ਹਾਂਜੀ, ਕਲਰ ਜਿਵੇਂ ਫੋਟੋ ਦੇ ਵਿੱਚ ਹੈਗਾ ਜੀ ਉਵੇਂ ਦਾ ਹੀ ਹੈ। ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਇਸ ਦਾ ਦੁਪੱਟਾ। ਦੁਪੱਟਾ ਰਹੂਗਾ ਜੀ ਇਸ ਦਾ ਪਿਓਰ ਦਾ। ਆਹ ਦੁਪੱਟਾ ਜੀ, ਰੇਨਬੋ ਵਾਲਾ ਬਹੁਤ ਸੋਹਣਾ ਦੁਪੱਟਾ ਹੈ ਜੀ ਇਸ ਦਾ। ਹੁਣ ਦੇਖੋ ਜੀ, ਇਸ ਦੇ ਵਿੱਚ ਇੱਕ ਕਲਰ ਇਹ ਆ ਗਿਆ ਜੀ। ਅਗਲਾ ਕਲਰ ਆ ਜਾਊਗਾ ਜੀ ਆਪਣੇ ਕੋਲੇ ਮੈਜੈਂਟਾ ਔਰ ਇਸ ਦਾ ਅਗਲਾ ਕਲਰ ਆ ਜਾਊਗਾ ਜੀ ਗ੍ਰੇ। ਅਗਲਾ ਕਲਰ ਆ ਜਾਊਗਾ ਜੀ ਇਸ ਦਾ ਗ੍ਰੇ। ਗ੍ਰੇ ਬਾਟਮ ਨਾਲ ਆਊਗਾ ਜੀ, ਇਹ ਬਾਟਮ ਕਰਕੇ ਗ੍ਰੇ ਹੈ ਜੀ। ਇਹ ਗ੍ਰੇ ਕਲਰ ਹੈਗਾ ਔਰ ਆਹ ਵਾਲਾ ਹੈਗਾ ਜਿਹੜਾ ਇਹ ਮਜੈਂਟਾ ਬਾਟਮ ਨਾਲ ਆ ਜਾਊਗਾ ਜੀ। ਤੇ ਜਿਹੜਾ ਆਪਣੇ ਤੁਹਾਨੂੰ ਖੋਲਤਾ ਉਹ ਮਾਸਟਰ ਟੋਨ ਜੀ ਚ ਪੀਲਾ ਕਲਰ ਹੈ ਜੀ। ਹੈਗਾ ਤਾਂ ਪੀਲਾ ਹੀ ਹੈ ਪਰ ਹੈ ਮਾਸਟਰ ਟੋਨ ਜੀ ਚ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਵਰਕ ਵਾਲੇ ਨੇ ਜੀ ਇਹ। ਪ੍ਰਾਈਸ 1450 ਰੁਪਏ ਵਾਲੇ ਹੈ ਜੀ ਇਹ। ਅਗਲਾ ਡਿਜ਼ਾਈਨ ਆ ਗਿਆ ਜੀ ਆਪਣੇ ਕੋਲੇ ਆਹ ਵਾਲਾ।
ਆਹ ਰਹੂਗਾ ਜੀ ਇਸ ਦਾ ਫਰੰਟ, ਆਹ ਫਰੰਟ ਰਹੂਗਾ ਜੀ ਇਸ ਦਾ। ਆਹ ਵਰਕ ਹੈ ਜੀ ਸਾਰਾ ਫਰੰਟ ਤੇ। ਆਹ ਵੇਲ ਹੈ ਨਾ ਜਿਹੜੀ, ਇਹ ਵਰਕ ਦੀ ਕਰੀ ਹੋਈ ਹੈ ਜੀ। ਤੇ ਆਹ ਵੇਲ ਹੈ ਜਿਹੜੀ, ਇਹ ਵੀ ਸਾਰੀ ਵਰਕ ਦੀ ਹੈ ਜੀ। ਆਹ ਵੇਲ ਵੀ ਵਰਕ ਦੀ ਹੈ। ਪੈਨਲ ਵਰਕ ਆ ਗਿਆ, 3D digital print ਆ ਗਿਆ ਜੀ। ਬੈਕ ਵੀ ਸੇਮ ਰਹੂਗਾ ਜੀ, ਪ੍ਰਿੰਟਿੰਗ ਵਾਲਾ ਤੇ ਆਹ ਘੇਰ ਵਾਲਾ ਇਸ ਤਰ੍ਹਾਂ। ਤੇ ਆਹ ਘੇਰ ਆ ਜਾਊਗਾ ਜੀ ਬੈਕ ਤੇ। ਆ ਰਹਿ ਜਾਣਗੀਆਂ ਜੀ ਬਾਹਾਂ, ਆਹ ਬਾਜੂ ਨੇ ਇਸ ਦੀ, ਆ ਰਹਿ ਜੂਗੀ ਜੀ ਇਸ ਦੀ ਬਾਟਮ। ਹੁਣ ਤੁਹਾਨੂੰ ਆਪਾਂ ਦੁਪੱਟਾ ਦਿਖਾਉਣੇ ਆ ਜੀ। ਮਸਲੀਨ ਮੋਡਾਲ ਦਾ ਦੁਪੱਟਾ ਰਹੂਗਾ, ਕੱਟ ਪ੍ਰੋਪਰ ਹੁੰਦੀ ਹੈ ਜੀ। ਏਕੇ ਟੈਕਸ ਦੀ ਵੈਰਾਈਟੀ ਹੈ ਜੀ ਸਾਰੀ, ਏਕੇ ਟੈਕਸ ਦੀ ਵੈਰਾਈਟੀ ਹੀ ਤੁਹਾਨੂੰ ਦਿਖਾ ਰਹੇ ਹਾਂ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਦੁਪੱਟਾ ਹੈ ਜੀ ਇਸ ਦਾ। ਬਹੁਤ ਸੋਹਣੀ ਚੀਜ਼ ਹੈ ਜੀ। 1650 ਰੁਪਏ ਪ੍ਰਾਈਜ਼ ਰਹੂਗਾ ਜੀ ਇਸ ਦਾ। ਇਸ ਦਾ ਪ੍ਰਾਈਜ਼ ਰਹੂਗਾ ਜੀ 1650 ਰੁਪਏ ਓਨਲੀ, 1650 ਰੁਪਏ। ਪਾਰਟੀ ਵੀਅਰ ਚੱਲ ਰਹੇ ਹੈ ਜੀ ਇਹ, ਗਰਮੀਆਂ ਦੇ ਪਾਰਟੀ ਵੀਅਰ ਆ ਗਏ ਜੀ। ਇਸ ਦਾ ਇੱਕ ਇਹ ਕਲਰ ਆ ਗਿਆ ਜੀ, ਇੱਕ ਆ ਗਿਆ ਜੀ ਡਾਰਕ ਲੈਮਨ ਕਲਰ ਨਾਲ, ਡਾਰਕ ਲੈਮਨ ਕਲਰ ਆ ਗਿਆ ਜੀ। ਅਗਲਾ ਕਲਰ ਆ ਗਿਆ ਜੀ ਮੈਜੈਂਟਾ। ਮੈਜੈਂਟਾ, ਮੈਜੈਂਟਾ ਵਾਲਾ ਚੁੱਭਵਾਂ ਜਿਹਾ ਨਹੀਂ ਹੈਗਾ ਜੀ, ਗਰਮੀ ਵਾਲਾ ਕਲਰ ਹੀ ਮੈਜੈਂਟਾ ਹੈ। ਆਹ ਕਲਰ ਰਹਿ ਗਏ ਜੀ। ਬਹੁਤ ਸਲੋ ਬਣਾ ਰਹੇ ਹਾਂ ਵੀਡੀਓ ਤਾਂ ਕਿ ਤੁਹਾਨੂੰ ਸਕਰੀਨਸ਼ਾਟ ਲੈਣ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ, ਇਸ ਕਰਕੇ ਜੀ। ਅਗਲਾ ਡਿਜ਼ਾਈਨ ਆ ਗਿਆ ਜੀ ਆਪਣੇ ਕੋਲ ਆਹ ਵਾਲਾ। ਵੀਡੀਓ 'ਚ ਬਣੇ ਰਹੋ ਜੀ, ਸਕਿਪ ਨਾ ਕਰਿਓ, ਕੋਈ ਡਿਜ਼ਾਈਨ ਛੁੱਟ ਨਾ ਜਾਵੇ। ਵੈਰਾਈਟੀ ਬਹੁਤ ਸੋਹਣੀ ਹੈ ਜੀ।
ਬਹੁਤ ਸੋਹਣੀ ਵੈਰਾਈਟੀ ਹੈ ਜੀ। ਇਸ ਦੇ ਵਿੱਚ ਆਹ ਵਾਲਾ ਜਿਹੜਾ ਘੇਰ ਹੈਗਾ, ਇਹ ਡਿਜੀਟਲ ਪ੍ਰਿੰਟ ਹੈ ਜੀ, 3D print ਹੈ। ਆਹ ਵੀ ਪ੍ਰਿੰਟ ਆ ਗਿਆ ਜੀ, ਸਾਈਡਾਂ ਤੇ ਪ੍ਰਿੰਟ ਆ ਗਿਆ, ਆਹ ਵੀ ਪ੍ਰਿੰਟ ਆ ਗਿਆ। ਇਸ ਦੇ ਵਿੱਚ ਵਰਕ ਕਿੱਥੇ ਹੈ? ਆਹ ਫੁੱਲ ਵੀ ਵਰਕ ਦਾ ਪਾਇਆ ਹੋਇਆ ਸਾਰਾ ਥ੍ਰੈਡ ਦਾ, ਆਹ ਵੀ ਥ੍ਰੈਡ ਹੈ ਜੀ, ਆਹ ਵੀ ਥ੍ਰੈਡ ਹੈ। ਮਸ਼ੀਨ ਵਰਕ ਹੈ ਜੀ, ਇਹ ਹੈਂਡ ਵਰਕ ਨਹੀਂ ਹੈਗਾ, ਮਸ਼ੀਨ ਵਰਕ ਹੈ। ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ ਜੀ। ਲਾਈਟ ਪਰਪਲ ਕਲਰ ਹੈ ਇਹ, light purple, clear, light purple colour ਹੈ ਜੀ। ਆ ਇਸ ਦੀ ਬਾਟਮ ਰਹਿ ਜੂਗੀ ਜੀ ਤੇ ਬੈਕ ਇਸ ਦੀ ਇਸ ਤਰ੍ਹਾਂ ਰਹੂਗੀ ਜੀ। ਆ ਦੇਖੋ ਜੀ, ਬੈਕ ਇਸ ਤਰ੍ਹਾਂ ਰਹੂਗੀ ਸਾਰੀ। ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਇਸ ਦਾ ਦੁਪੱਟਾ। ਮਸਲੀਨ ਮੁਡਾਲ ਦਾ ਦੁਪੱਟਾ ਰਹੂਗਾ ਜੀ। ਆ ਗਿਆ ਜੀ ਦੁਪੱਟਾ। ਦੁਪੱਟੇ ਪੂਰੇ ਖੁੱਲੇ ਡੁੱਲੇ ਸ਼ਾਹੀ ਦੁਪੱਟੇ ਨੇ ਜੀ, ਪੂਰੇ ਸੋਹਣੇ ਸਰਦਾਰੀ ਚੀਜ਼ਾਂ ਨੇ ਜੀ, ਇਹ ਸਰਦਾਰੀ ਚੀਜ਼ਾਂ ਨੇ ਇਹ। ਆਹ ਦੁਪੱਟਾ ਰਹਿ ਗਿਆ ਜੀ। ਅਗਲਾ ਆ ਗਿਆ ਜੀ ਆਪਣੇ ਕੋਲੇ ਆਹ ਵਾਲਾ ਕਲਰ, ਲੈਮਨ ਲਾਈਟ ਜਿਹਾ ਕਲਰ ਹੀ ਹੈ ਵੀ। ਔਰ ਅਗਲਾ ਕਲਰ ਆ ਗਿਆ ਜੀ ਆਪਣੇ ਕੋਲ ਆਹ ਵਾਲਾ। ਤਿੰਨ ਕਲਰ ਰਹਿਣਗੇ। ਪ੍ਰਾਈਜ਼ ਰਹੂਗਾ ਜੀ 1650 ਰੁਪਏ ਓਨਲੀ, ਸਿਰਫ 1650 ਵਾਲੀ ਵੈਰਾਈਟੀ ਚੱਲ ਰਹੀ ਹੈ ਹੁਣ ਆਪਣੇ ਕੋਲ। ਅਗਲਾ ਡਿਜ਼ਾਈਨ ਆ ਗਿਆ ਜੀ ਆਪਣਾ ਆਹ ਵਾਲਾ, ਬਹੁਤ ਸੋਹਣਾ ਡਿਜ਼ਾਈਨ ਹੈ।
ਦੇਖੋ ਜੀ, ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਪ੍ਰਿੰਟ ਵੀ ਹੈ, ਵਰਕ ਵੀ ਹੈ ਤੇ ਲੁੱਕ ਵੀ ਪੀਸ ਦੀ ਬਹੁਤ ਸੋਹਣੀ ਹੈ। ਆਹ ਵਾਲਾ ਨਾ ਜਿਹੜਾ, ਇਹ ਸਾਰੀ ਥ੍ਰੈਡ ਵਰਕ ਦੀ ਬੇਲ ਹੈ ਜੀ, ਤੇ ਆਹ ਸਾਰਾ ਫਲਾਰ ਵੀ ਥ੍ਰੈਡ ਵਰਕ ਦਾ ਜੀ, ਤੇ ਆਹ ਜਿਹੜੀ ਟਾਈ ਬਣੀ ਹੋਈ ਹੈ ਇਹ ਵੀ ਸਾਰੀ ਥ੍ਰੈਡ ਵਰਕ ਦੀ ਹੈ ਜੀ। ਬਾਕੀ ਸਾਰਾ ਕੀ ਹੈ ਆਪਣਾ ਜਿਹੜਾ ਪੈਨਲ ਬਣਿਆ ਹੋਇਆ ਇਹ ਵਰਕ ਨਹੀਂ ਹੈਗਾ ਜੀ, ਇਹ 3D digital print ਆ ਗਿਆ ਤੇ ਸਾਈਡਾਂ ਵਾਲਾ ਵੀ ਪ੍ਰਿੰਟ ਆ ਗਿਆ ਜੀ। ਆਹ ਬਾਜੂ ਰਹਿ ਜਾਣਗੀਆਂ ਤੁਹਾਡੀਆਂ, ਸਲੀਵਸ ਫੁੱਲ ਪ੍ਰਿੰਟਡ ਰਹਿਣਗੀਆਂ ਜੀ, ਤੇ ਬੈਕ ਹੈਗੀ ਜਿਹੜੀ ਤੁਹਾਡੀ ਉਹ ਇਦਾਂ ਦੀ ਰਹੂਗੀ ਜੀ। ਬੈਕ ਤੇ ਆਹੀ ਆਊਗੀ ਜੀ ਬੇਲ ਪ੍ਰਿੰਟ ਦੀ। ਬਾਟਮ ਰਹੂਗੀ ਜਿਸ ਨਾਲ ਮਹਿਰੂਨ। ਹੁਣ ਤੁਹਾਨੂੰ ਦਿਖਾਉਣਾ ਜੀ ਦੁਪੱਟਾ। ਅਸਲ ਗੱਲਬਾਤ ਤਾਂ ਦੁਪੱਟੇ 'ਚ ਹੀ ਹੁੰਦੀ ਹੈ ਜੀ। ਦੁਪੱਟਾ ਦੇਖੋ ਕਿੱਡਾ ਸੋਹਣਾ ਦੁਪੱਟਾ ਹੈ ਜੀ, ਬਹੁਤ ਪਿਆਰਾ ਦੁਪੱਟਾ ਹੈ, ਕਲਰ ਵੀ ਬਹੁਤ ਸੋਹਣਾ ਹੈ, ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ ਜੀ। ਆਹ ਦੁਪੱਟਾ ਰਹਿ ਜੂਗਾ ਜੀ ਇਸਦਾ। ਹਾਂਜੀ, ਇਸਦੇ ਕਲਰ ਰਹਿ ਜਾਣਗੇ ਜੀ ਆਪਣੇ ਕੋਲੇ ਆਹ ਵਾਲੇ, ਜੈਡ ਬਲੈਕ, ਜੈਡ ਬਲੈਕ ਹੈ ਜੀ, ਮਸਟਰਡ, ਔਰ ਚੌਥਾ ਕਲਰ ਆ ਗਿਆ ਜੀ ਗ੍ਰੀਨ, ਆ ਗ੍ਰੀਨ ਕਲਰ ਆ ਗਿਆ ਜੀ। ਇੱਕ ਆਪਾਂ ਨੇ ਤੁਹਾਨੂੰ ਖੋਲ ਕੇ ਦਿਖਾਤਾ, ਉਹ ਮਹਿਰੂਨ ਕਲਰ ਆ ਗਿਆ ਜੀ। ਆਹ ਵਾਲਾ ਕਲਰ ਹੈਗਾ ਜਿਹੜਾ ਇਹ ਗ੍ਰੀਨ ਹੈ ਜੀ, ਡਾਰਕ ਗ੍ਰੀਨ। ਇਹ ਵਾਲਾ ਮਸਟਰਡ ਕਲਰ ਆ ਗਿਆ ਤੇ ਇਹ ਵਾਲਾ ਆ ਗਿਆ ਜੀ ਬਲੈਕ। ਬਾਕੀ ਡਿਜ਼ਾਈਨਿੰਗ ਸਾਰੀ ਸੇਮ ਰਹੂਗੀ। ਜੇ ਤੁਸੀਂ ਨੇ ਕੋਈ ਆਪਣਾ ਕਲਰ ਹੋਰ ਖੁਲਵਾ ਕੇ ਵੇਖਣਾ ਹੈਗਾ ਤਾਂ ਤੁਸੀਂ ਕੀ ਆਪਣੇ ਤੋਂ ਪਰਸਨਲੀ ਖੁਲਵਾ ਸਕਦੇ ਹੋ ਜੀ। ਪਰਸਨਲੀ ਕਾਲ ਕਰਕੇ ਤੁਸੀਂ ਆਪਾਂ ਨੂੰ ਮੈਸੇਜ ਕਰ ਸਕਦੇ ਹੋ ਜਾਂ ਕਾਲ ਕਰ ਸਕਦੇ ਹੋ, ਆਪਾਂ ਤੁਹਾਨੂੰ ਖੋਲ ਕੇ ਦਵਾਂਗੇ। ਪ੍ਰਾਈਜ਼ ਰਹੂਗਾ ਜੀ 1650 ਰੁਪਏ ਓਨਲੀ, ਸਿਰਫ 1650 ਦੇ ਵਿੱਚ ਆਹ ਪਾਰਟੀ ਵੀਅਰ ਸੂਟ ਤੁਹਾਨੂੰ ਵਿਦਆਊਟ ਲਾਈਨਿੰਗ ਬਣਨ ਵਾਲੇ ਆਪਣੇ ਕੋਲੋਂ ਮਿਲਣਗੇ। ਸੈਕਿੰਡ ਜੀ, ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਕਿ ਤੁਹਾਨੂੰ ਵੀਡੀਓ ਹੈ ਜਿਹੜੀ ਆਪਣੀ ਉਹ ਕਿੱਦਾਂ ਦੀ ਲੱਗਦੀ ਹੈ। ਅਗਲੀ ਗੱਲ, ਤੁਸੀਂ ਜੇਕਰ ਕੰਮ ਕਰਨਾ ਚਾਹੁੰਦੇ ਹੋ, ਕਈ ਮੇਰੀਆਂ ਭੈਣਾਂ ਇਹੋ ਜਿਹੀਆਂ ਹੁੰਦੀਆਂ ਨੇ ਕਿ ਸੋਚਦੀਆਂ ਹੁੰਦੀਆਂ ਵੀ ਅਸੀਂ ਆਪਣਾ ਕੰਮ ਹੈ ਜਿਹੜਾ ਉਹ ਸਟਾਰਟ ਕਰਨਾ, ਕੱਪੜੇ ਦਾ ਕੰਮ ਕਰਨਾ ਚਾਹੁੰਦੀਆਂ, ਸੇਲਿੰਗ ਦਾ, ਤਾਂ ਉਹ ਆਪਣੇ ਨਾਲ ਜੁੜ ਸਕਦੀਆਂ ਨੇ। ਆਪਾਂ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਸ ਤੇ ਪ੍ਰੋਵਾਈਡ ਕਰਵਾਵਾਂਗੇ ਜੀ, ਬਹੁਤ ਵਧੀਆ ਵੈਰਾਈਟੀ। ਏਕੇ ਟੈਕਸ ਦੀ ਵੈਰਾਈਟੀ ਦਾ ਕੋਈ ਲਾਂਭਾ ਨਹੀਂ ਹੈਗਾ, ਇਹ ਗੱਲ ਸਭ ਨੂੰ ਪਤਾ ਜੀ।
ਤੁਹਾਨੂੰ ਤਮੰਨਾ ਦੀ ਵੈਰਾਈਟੀ ਵੀ ਮਿਲ ਜੂ ਆਪਣੇ ਕੋਲੋਂ, ਏਕੇ ਟੈਕਸ ਦੀ ਮਿਲ ਜੂਗੀ ਜੀ, BLM ਦੀ ਮਿਲ ਜੂਗੀ, ਅੰਕੁਰ ਦੀ ਮਿਲ ਜੂਗੀ। ਚਾਰ ਤੁਹਾਨੂੰ ਆਪਣੇ ਕੋਲੋਂ ਬ੍ਰਾਂਡ ਦੇ ਵੈਰਾਈਟੀ ਹੈ ਜਿਹੜੀ ਉਹ ਮਿਲ ਜੂਗੀ। ਇਸ ਦੇ ਵਿੱਚ ਕੋਈ ਵੀ ਲਾਂਭਾ ਹੈਗਾ, ਕੋਈ ਵੀ ਲਾਂਭਾ ਜਿਹੜਾ ਉਹ ਨਹੀਂ ਹੈਗਾ। ਤੁਸੀਂ ਕੰਮ ਹੈ ਜਿਹੜਾ ਆਪਣਾ ਜ਼ਿਆਦਾ ਹੈ ਜਿਹੜਾ ਉਹ ਵਰਕ ਤੋਂ ਸਟਾਰਟ ਨਾ ਕਰਕੇ ਕੀ ਹੈ ਲੋ ਰੇਂਜ ਵਾਲੇ ਸੂਟਾਂ ਤੋਂ ਸਟਾਰਟ ਕਰੋ, ਤਾਂ ਕਿ ਤੁਹਾਨੂੰ ਵੀ ਕਿਸੇ ਕਿਸਮ ਦਾ ਕੋਈ ਵੀ ਘਾਟਾ ਨਾ ਪਵੇ, ਕਿਉਂਕਿ ਕੰਮ ਹੈ ਕਿ ਜਿਹੜਾ ਕੋਈ ਵੀ ਉਹ ਹੌਲੀ ਹੌਲੀ ਗਰੋ ਕਰਦਾ ਹੁੰਦਾ। ਸੋ ਤੁਸੀਂ ਵੀ ਕਾਮਯਾਬ ਹੋ ਸਕਦੇ ਹੋ, ਮਿਹਨਤ ਕਰੋਗੇ ਜੇ। ਹਾਂਜੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।